ਇਸ ਸਾਲ ਲੋਕ ਸਭਾ ਚੋਣਾਂ ਲਈ ਨੱਬੇ ਕਰੋੜ ਲੋਕ ਮਤਦਾਨ ਕਰਨ ਜਾ ਰਹੇ ਨੇ। ਇਹ ਲੋਕ ਮਿਲ ਕੇ ਤੈਅ ਕਰਨਗੇ ਕਿ ਦੇਸ਼ ਦੀ ਸੱਤਾ ਕਿਸ ਦੇ ਹੱਥ ਜਾਵੇਗੀ। ਚੋਣਾਂ ਦੌਰਾਨ ਸਿਆਹੀ ਦੀ ਬਹੁਤ ਅਹਿਮ ਭੂਮਿਕਾ ਹੁੰਦੀ ਹੈ। ਇਹ ਨੀਲੀ ਸਿਆਹੀ ਹਰ ਮਤਦਾਤਾ ਦੀ ਉਂਗਲੀ ਤੇ ਲਗਾਈ ਜਾਂਦੀ ਹੈ। ਇਹ ਚੋਣਾਂ ਵਿੱਚ ਲੋਕਾਂ ਦੀ ਭਾਗੀਦਾਰੀ ਦਾ ਸਬੂਤ ਹੁੰਦੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਇਹਨਾਂ ਚੋਣਾਂ 'ਚ ਨੱਬੇ ਕਰੋੜ ਲੋਕਾਂ ਦੀ ਉਂਗਲੀ ਤੇ ਲਗਾਉਣ ਲਈ ਤੇਤੀ ਕਰੋੜ ਰੁਪਏ ਦੀ ਸਿਆਹੀ ਇਸਤੇਮਾਲ ਕੀਤੀ ਜਾਵੇਗੀ। ਚੋਣ ਕਮਿਸ਼ਨ ਨੇ ਛੱਬੀ ਲੱਖ ਸਿਆਹੀ ਦੀ ਬੋਤਲਾਂ ਦਾ ਆਰਡਰ ਦਿੱਤਾ ਹੈ। ਲੋਕ ਸਭਾ ਚੋਣਾਂ ਲਈ ਮਤਦਾਨ ਗਿਆਰਾਂ ਅਪ੍ਰੈਲ ਤੋਂ ਸ਼ੁਰੂ ਹੋ ਚੁੱਕਾ ਹੈ ਤੇ ਸੱਤ ਪੜਾਅ ਤੋਂ ਲੰਘਦੇ ਹੋਏ ਉੱਨੀ ਮਈ ਨੂੰ ਪੂਰਾ ਹੋ ਜਾਵੇਗਾ ਤੇ ਤੇਈ ਮਈ ਨੂੰ ਨਤੀਜੇ ਐਲਾਨੇ ਜਾਣਗੇ। ਸਿਆਹੀ ਦੀ ਇੱਕ ਬੋਤਲ ਦਸ ਮਿਲੀਲੀਟਰ ਦੀ ਹੁੰਦੀ ਹੈ। ਇਸ ਨਾਲ ਕਰੀਬ ਸਾਢੇ ਤਿੰਨ ਸੌ ਵੋਟਰਾਂ ਨੂੰ ਨਿਸ਼ਾਨ ਲੱਗਦਾ ਹੈ। ਸਾਲ ਦੋ ਹਜ਼ਾਰ ਚੌਦਾਂ ਵਿੱਚ ਇੱਕੀ ਦਸ਼ਮਲਵ ਪੰਜ ਲੱਖ ਬੋਤਲ ਸਿਆਹੀ ਦੀ ਆਰਡਰ ਕੀਤੀ ਗਈ ਸੀ। ਇਸ ਸਾਲ ਸਾਢੇ ਚਾਰ ਲੱਖ ਜ਼ਿਆਦਾ ਬੋਤਲਾਂ ਮੰਗਵਾਈਆਂ ਗਈਆਂ ਨੇ। ਸਾਲ ਦੋ ਹਜ਼ਾਰ ਨੌਂ ਵਿੱਚ ਬਾਰਾਂ ਕਰੋੜ ਰੁਪਏ ਦੀ ਸਿਆਹੀ ਖਰੀਦੀ ਗਈ ਸੀ। ਇਸ ਸਿਆਹੀ ਦਾ ਨਿਸ਼ਾਨ ਵੋਟਰਾਂ ਦੀ ਉਂਗਲੀ ਤੇ ਘੱਟੋ-ਘੱਟ ਵੀਹ ਦਿਨਾਂ ਲਈ ਰਹਿੰਦਾ ਹੈ। ਇਸ ਸਿਆਹੀ ਨੂੰ ਬਣਾਉਣ ਦਾ ਅਧਿਕਾਰ ਮੈਸੂਰ ਸਥਿਤ ਮੈਸੂਰ ਪੇਂਟਸ ਤੇ ਵਾਰਨਿਸ਼ ਲਿਮਟਿਡ ਕੰਪਨੀ ਨੂੰ ਹੀ ਦਿੱਤਾ ਗਿਆ ਹੈ। ਕੰਪਨੀ ਨੇ National Physical Laboratory of India ਦੇ ਤਿਆਰ ਕੀਤੇ ਕੈਮੀਕਲ ਫਾਰਮੂਲੇ ਦੀ ਤਰਜ਼ ਤੇ ਇਸ ਨੂੰ ਤਿਆਰ ਕੀਤਾ ਹੈ। ਇਹ ਸਿਆਹੀ ਕਿਵੇਂ ਬਣਾਈ ਜਾਂਦੀ ਹੈ, ਇਹ ਅੱਜ ਤੱਕ ਇੱਕ ਰਾਜ਼ ਹੀ ਹੈ। ਇਹ ਆਮ ਸਿਆਹੀ ਵਾਂਗ ਨਹੀਂ ਹੁੰਦੀ ਤੇ ਉਂਗਲੀ ਤੇ ਲੱਗਣ ਦੇ ਸੱਠ ਸੈਕਿੰਡ ਦੇ ਅੰਦਰ ਸੁੱਕ ਜਾਂਦੀ ਹੈ। ਇਸ ਸਿਆਹੀ ਨੂੰ ਪਹਿਲੀ ਵਾਰ ਸਾਲ ਉੱਨੀ ਸੌ ਬਾਹਠ ਵਿੱਚ ਇਸਤੇਮਾਲ ਕੀਤਾ ਗਿਆ ਸੀ। ਉਸ ਵੇਲੇ ਤਿੰਨ ਦਸ਼ਮਲਵ ਚੁਹੱਤਰ ਲੱਖ ਬੋਤਲਾਂ ਦੀ ਕੀਮਤ ਤਿੰਨ ਲੱਖ ਰੁਪਏ ਸੀ। ਇਸ ਕੰਪਨੀ ਦੀ ਆਮਦਨੀ ਪ੍ਰਮੁੱਖ ਤੌਰ ਤੇ ਭਾਰਤੀ ਚੋਣਾਂ ਤੇ ਨਿਰਭਰ ਕਰਦੀ ਹੈ। ਵਿੱਤੀ ਸਾਲ ਦੋ ਹਜ਼ਾਰ ਛੇ ਸੱਤ 'ਚ ਕੰਪਨੀ ਨੇ ਇੱਕ ਦਸ਼ਮਲਵ ਅੱਠ ਕਰੋੜ ਰੁਪਏ ਦਾ ਮੁਨਾਫਾ ਕਮਾਇਆ ਸੀ। ਸਾਲ ਦੋ ਹਜ਼ਾਰ ਚਾਰ ਲੋਕ ਸਭਾ ਚੋਣਾਂ 'ਚ ਕੰਪਨੀ ਨੇ ਚਾਰ ਕਰੋੜ ਰੁਪਏ ਦੀ ਸਿਆਹੀ ਮੁਹੱਈਆ ਕਰਵਾਈ ਸੀ। ਕੰਬੋਡੀਆ 'ਚ ਸਾਲ ਦੋ ਹਜ਼ਾਰ ਅੱਠ 'ਚ ਆਮ ਚੋਣਾਂ ਦੌਰਾਨ ਕੰਪਨੀ ਨੇ ਇੱਕ ਦਸ਼ਮਲਵ ਅਠਾਈ ਕਰੋੜ ਰੁਪਏ ਦੀ ਸਿਆਹੀ ਭੇਜੀ ਸੀ। ਚੁਣਾਵੀ ਸਿਆਹੀ ਨੂੰ ਬਣਾਉਣ ਲਈ ਸਿਲਵਰ ਨਾਈਟ੍ਰੇਟ ਕੈਮੀਕਲ ਦਾ ਇਸਤੇਮਾਲ ਕੀਤਾ ਜਾਂਦਾ ਹੈ ਕਿ ਜਿਸ ਨੂੰ ਕਿ ਘੱਟੋ-ਘੱਟ ਬਹੱਤਰ ਘੰਟੇ ਤੱਕ ਸਰੀਰ ਤੋਂ ਨਹੀਂ ਮਿਟਾਇਆ ਜਾ ਸਕਦਾ। ਸਿਲਵਰ ਨਾਈਟ੍ਰੇਟ ਕੈਮੀਕਲ ਨੂੰ ਇਸ ਲਈ ਇਸਤੇਮਾਲ ਕੀਤਾ ਜਾਂਦਾ ਹੈ ਕਿਉਂਕਿ ਇਹ ਪਾਣੀ ਦੇ ਸੰਪਰਕ 'ਚ ਆਉਣ ਤੋਂ ਬਾਅਦ ਕਾਲੇ ਰੰਗ ਦਾ ਹੋ ਜਾਂਦਾ ਹੈ ਤੇ ਮਿਟਦਾ ਨਹੀਂ। ਜਦੋਂ ਚੋਣ ਅਧਿਕਾਰੀ ਵੋਟਰ ਦੀ ਉਂਗਲੀ ਤੇ ਸਿਆਹੀ ਲਗਾਉਂਦਾ ਹੈ ਤਾਂ ਸਿਲਵਰ ਨਾਈਟ੍ਰੇਟ ਸਾਡੇ ਸਰੀਰ 'ਚ ਮੌਜੂਦ ਨਮਕ ਨਾਲ ਮਿਲ ਕੇ ਸਿਲਵਰ ਕਲੋਰਾਈਡ ਬਣਾਉਂਦਾ ਹੈ ਤੇ ਇਹ ਪਾਣੀ ਵਿੱਚ ਘੁਲਦਾ ਨਹੀਂ। ਇਹ ਨਿਸ਼ਾਨ ਉਦੋਂ ਹੀ ਮਿਟਦਾ ਹੈ ਜਦੋਂ ਚਮੜੀ ਦੇ ਸੈੱਲ ਪੁਰਾਣੇ ਹੋ ਜਾਂਦੇ ਨੇ ਤੇ ਉਤਰਨ ਲੱਗਦੇ ਨੇ। ਐਮ ਵੀ ਪੀ ਐਲ ਦੀ ਵੈਬਸਾਈਟ ਦੱਸਦੀ ਹੈ ਕਿ ਹਾਈ ਕੁਆਲਿਟੀ ਦੀ ਸਿਆਹੀ ਚਾਲੀ ਸੈਕਿੰਡ ਤੋਂ ਵੀ ਘੱਟ ਸਮੇਂ ਅੰਦਰ ਸੁੱਕ ਜਾਂਦੀ ਹੈ। ਇਹੀ ਵਜ੍ਹਾ ਹੈ ਕਿ ਸਿਆਹੀ ਨੂੰ ਮਿਟਾਇਆ ਨਹੀਂ ਜਾ ਸਕਦਾ। ਹਾਲਾਂਕਿ ਕਈ ਲੋਕ ਦਾਅਵੇ ਕਰਦੇ ਨੇ ਕਿ ਕੁਝ ਖਾਸ ਕੈਮੀਕਲ ਦੀ ਮਦਦ ਨਾਲ ਇਸ ਸਿਆਹੀ ਨੂੰ ਮਿਟਾ ਸਕਦੇ ਹੈ, ਪਰ ਇਸ ਦੇ ਕੋਈ ਪੁਖਤਾ ਸਬੂਤ ਨਹੀਂ ਮਿਲੇ ਨੇ। ਸਾਲ ਉੱਨੀ ਸੌ ਬਾਹਠ ਤੋਂ ਇਸ ਸਿਆਹੀ ਦਾ ਇਸਤੇਮਾਲ ਚੋਣਾਂ 'ਚ ਕੀਤਾ ਜਾ ਰਿਹਾ ਹੈ, ਪਰ ਹਾਲੇ ਤੱਕ ਚੋਣ ਕਮਿਸ਼ਨ ਨੂੰ ਇਸ ਦਾ ਕੋਈ ਦੂਜਾ ਤੋੜ ਨਹੀਂ ਲੱਭਿਆ। ਇਸ ਨਾਲ ਸਮਝਿਆ ਜਾ ਸਕਦਾ ਹੈ ਕਿ ਅਮਿਟ ਸਿਆਹੀ ਆਪਣਾ ਕੰਮ ਬੀਤੇ ਕਈ ਦਹਾਕਿਆਂ ਤੋਂ ਬਿਹਤਰ ਤਰੀਕੇ ਨਾਲ ਕਰ ਰਹੀ ਹੈ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।